ਤੇ ਉਹ ਸਾਨੂੰ ਨਰੇਗਾ ਵਾਲਾ ਜਿਹੜੇ ਨੇ ਅਮ, ਗ੍ਰਾਂਟਾਂ ਦਵਾਈਆਂ ਸੀ ਤੇ ਉਹ ਕਹਿੰਦਾ ਕਿ ਆ ਜਾਣਗੇ, ਆ ਜਾਣਗੇ, ਤੇ ਪੈਸੇ ਪੈਂਦੇ ਹੀ ਨਹੀਂ। ਤੇ ਹੁਣ ਸਾਡੇ ਤਾਂ ਬੱਚੇ ਮੀਂਹ 'ਚ ਬੈਠੇ ਰਹਿੰਦੇ ਬਾਹਰ, ਕਮਰਾ ਤਾਂ ਢਾਤਾ ਸੀ।
ਬਹੁਤ ਕੰਮ ਕੀਤਾ ਸੀ, ਛਪਣਾ ਕੀਤਾ, ਸਭ ਕੀਤਾ। ਹੁਣ ਜੇ ਸਭ ਨਹੀਂ ਹੁੰਦਾ, ਆਂਦੇ ਬੇਰੁਜ਼ਗਾਰਾਂ ਕੰਮ ਹੀ ਨਹੀਂ।
ਅੱਛਾ, ਕੌਣ ਕਹਿੰਦਾ ਜੀ?
ਆ ਕਹਿੰਦੇ ਪਿੰਡ ਆ ਜਿਹੜੇ ਕਰਨ ਵਾਲੇ ਮਾੜੇ ਕਹਿੰਦੇ ਇਹ ਬੇਰੁਜ਼ਗਾਰਾਂ ਕੰਮ ਹੀ ਹੈ ਨਹੀਂ, ਤੇ ਦੂਜੇ ਆਪ ਹੀ ਕਹਿੰਦੇ।
ਹੁਣ ਕੰਮ ਚੱਲ ਰਿਹਾ ਵਧੀਆ ਜੀ?
ਹੁਣ ਤਾਂ ਚੱਲੇ ਹੀ ਨਹੀਂ।
ਚੱਲਿਆ।
ਉਹਨਾਂ ਨੇ ਕੀ ਕੀਤਾ, ਉਹ ਆਮ ਵਾਲਿਆਂ ਦਾ ਬੰਦਾ ਇਹਨਾਂ ਨੇ ਆਪ ਰੱਖਿਆ ਹੋਇਆ ਤੇ ਉਹਨਾਂ ਨੇ ਆਪਦੇ ਮੇਨ ਮੇਨ ਬੰਦਿਆਂ ਦੇ ਜਿਹੜੇ ਆਨਲਾਈਨ ਫਾਰਮ ਕੀਤੇ ਆ ਤੇ ਜਿਹੜੇ ਬਹੁਤ ਘਰ ਆ ਜਿਹੜੇ ਵੀ ਇਸ ਚੀਜ਼ ਤੋਂ ਜਿਹੜੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਂਝੇ ਹੋ ਚੁੱਕੇ ਆ।
ਤੇ ਮੇਰੇ ਘਰ ਵਾਲੇ ਦੇ ਨਾਂ ਕਮਰਾ ਆਇਆ ਸੀਗਾ ਤੇ ਉਹ ਮੁੱਕ ਗਿਆ।
ਜੀ।
ਹੁਣ ਸਾਨੂੰ ਪਹਿਲਾਂ ਤਾਂ ਤੀਹ ਹਜ਼ਾਰ ਰੁਪਈਆ ਆਇਆ, ਉਹ ਸਾਨੂੰ ਦਿੰਦੇ ਨਹੀਂ ਕਿ ਉਹਦੇ ਨਾਂ ਤੇ ਆਇਆ ਤੇ ਸਾਤੋਂ ਕਾਗਜ਼ ਪੱਤਰ ਬਣਾ ਕੇ ਤੇ ਉਹਨਾਂ ਨੇ ਰੱਖ ਲਏ, ਤੇ ਹੁਣ ਕਾਗਜ਼ ਵੀ ਨੱਪ ਲਏ ਤੇ ਹੁਣ ਸਾਨੂੰ ਕੋਈ ਨਿਆਂ ਨਹੀਂ ਦਿੰਦਾ।
ਕਿੰਨਾਂ ਨੇ ਰੱਖ ਲਿਆ ਜੀ?
ਉਹ ਨੀਟਾ ਆ ਜਿਹੜਾ ਉੱਥੇ ਵੀਡੀਓ ਦਫ਼ਤਰ, ਉਹਨੇ ਰੱਖ ਲਿਆ ਤੇ ਸਾਰਾ ਕੁਝ ਬਣਵਾ ਲਿਆ ਉਹਨੇ, ਤੇ ਬਣਵਾ ਕੇ ਹੁਣਾਂ ਦਾ ਕਾਗਜ਼ ਹੈ ਨਹੀਂ ਮੇਰੇ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਅ, ਲੰਬੀ ਢਾਬ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਇੱਥੇ ਨਰੇਗਾ ਮਜ਼ਦੂਰ ਅ, ਏਕਤਾ ਯੂਨੀਅਨ ਪੰਜਾਬ ਦੀ ਮੀਟਿੰਗ ਹੋਈ ਆ, ਤਾਂ ਪਿੰਡ ਦੇ ਵਿੱਚ ਕਾਫੀ ਜਿਹੜਾ ਵੱ- ਵੱਡਾ ਇਕੱਠ ਹੋਇਆ ਏ। ਤਾਂ ਪਿੰਡ ਦੇ ਵਿੱਚ ਅ, ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਆ। ਤਾਂ ਪੂਰੀ ਗੱਲਬਾਤ ਕਰਦੇ ਆ, ਇੱਥੋਂ ਦੇ ਜਿਹੜੇ ਵੀਰ ਪਹੁੰਚੇ ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਆ। ਆਜੋ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਅੱਜ ਪਿੰਡ ਦੇ ਵਿੱਚ ਬੜੀ ਵੱਡੀ ਮੀਟਿੰਗ ਕੀਤੀ ਗਈ ਹੈ, ਦੱਸੋਗੇ ਜੀ?
ਹਾਂਜੀ ਹਾਂਜੀ ਅੱਜ ਇਹ ਮੀਟਿੰਗ ਪੰਜਾਬ ਮਜ਼ਦੂਰ ਏਕਤਾ ਯੂਨੀਅਨ ਪੰਜਾਬ ਵੱਲੋਂ ਕੀਤੀ ਗਈ ਹੈ, ਜਿਸ ਲੜੀ ਤਹਿਤ ਅਸੀਂ ਪੂਰੀ ਟੀਮ ਹੈ ਜਿਹੜੀ ਪੰਜਾਬ ਮਜ਼ਦੂਰ ਏਕਤਾ ਯੂਨੀਅਨ ਦੀ, ਪ੍ਰਧਾਨ ਬਲਜਿੰਦਰ ਸਿੰਘ ਜੀ ਦੀ ਅਗਵਾਈ 'ਚ ਇੱਥੇ ਪਹੁੰਚੇ ਆ।
ਜੀ।
ਤੇ ਇੱਥੋਂ ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਆ ਜੀ? ਕੀ ਤੁਹਾਡੇ ਤੁਹਾਡੇ ਕੋਲ ਕੀ ਅਹੁਦਾ ਜੀ?
ਮੈਂ ਫਿਲਹਾਲ ਕਮੇਟੀ ਮੈਂਬਰ ਹੀ ਹਾਂ ਜੀ ਪੰਜਾਬ ਕਮੇਟੀ ਦਾ।
ਜੀ,
ਤੇ ਵੈਸੇ ਇਹ ਜਿਹੜਾ ਹੈਗਾ ਮਤਲਬ ਇੱਥੋਂ ਦੀ ਬੇਟੀ ਮਨੀਸ਼ਾ ਕੌਰ ਹੈ, ਜਿਨ੍ਹਾਂ ਨੇ ਮਤਲਬ ਪੂਰਾ ਇਹ ਕਮੇ- ਅਮ, ਮਤਲਬ ਮੀਟਿੰਗ ਦਾ ਪ੍ਰਬੰਧ ਕੀਤਾ ਹੈ ਤੇ ਜਿਹਦੇ ਚ ਸਹਿਯੋਗ ਦਿੱਤਾ ਸਰਪੰਚ ਸਾਹਿਬ ਹੈ, ਹੋਰ ਕਾਫੀ ਪਤਵੰਤੇ ਸੱਜਣ ਆ, ਬਜ਼ੁਰਗ ਆ, ਸਾਰੇ ਖੜੇ ਆ ਤੁਹਾਡੇ ਸਾਹਮਣੇ।
ਜੀ।
ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਆਪਣਾ ਕੀ ਨਾਮ ਆ ਜੀ?
ਗੁਰਮੁਖ ਸਿੰਘ ਜੀ।
ਅੱਜ ਪਿੰਡ ਦੇ ਵਿੱਚ ਬੜੀ ਅ, ਵੱਡੀ ਜਿਹੜੀ ਅ, ਇੱਕ ਕਹਿ ਦਈਏ ਵੀ ਇਕੱਠ ਕੀਤਾ ਗਿਆ ਪਿੰਡ ਦੇ ਵਿੱਚ, ਕੀ ਸੀਗਾ ਮਾਮਲਾ ਇਹਦਾ, ਦੱਸੋਗੇ ਜੀ?
ਇਹ ਨਰ- ਨਰੇਗਾ ਮਜ਼ਦੂਰ ਏਕਤਾ ਯੂਨੀਅਨ ਪੰਜਾਬ ਵੱਲੋਂ ਜਿਹੜਾ ਕਿ ਅੱਜ ਮਨੀਸ਼ਾ ਜੀ ਨੂੰ, ਅੱਜ ਲੰਬੀ ਢਾਬ ਤੋਂ ਮਨੀਸ਼ਾ ਜੀ, ਅ, ਉਹਨਾਂ ਨੂੰ ਇੱਕ ਆਪਣੇ ਪੰਜਾਬ ਦਾ ਅਹੁਦਾ ਦਿੱਤਾ ਗਿਆ, ਪੰਜਾਬ ਦਾ ਮੈਂਬਰ ਬਣਾਇਆ ਗਿਆ ਇਸ ਟੀਮ ਦਾ, ਨਰੇਗਾ ਮਜ਼ਦੂਰ ਯੂਨੀਅਨ ਏਕਤਾ ਦਾ। ਤੇ ਇੱਥੇ ਸਾਰੇ ਨਰੇਗਾ ਮਜ਼ਦੂਰ ਆਏ ਨੇ, ਸਾਰਿਆਂ ਨੇ ਸਮਰਥਨ ਕੀਤਾ ਹੈ, ਸਾਰਿਆਂ ਨੇ welcome ਕੀਤਾ ਹੈ ਸਾਡਾ ਵੀ ਆਇਆਂ ਦਾ, ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇੱਕ ਵੱਖ-ਵੱਖ ਇਹਨਾਂ ਦੀਆਂ ਮੁਸ਼ਕਲਾਂ, ਜਿਵੇਂ ਨਰੇਗਾ ਦੇ ਵਿੱਚ ਕੰਮ ਕਰ ਲੈਣਾ ਤੇ ਪੇਮੈਂਟ ਨਹੀਂ ਆ ਰਹੀ ਹੈਗੀ, ਜਾਂ ਕੋਈ ਨਰੇਗਾ ਦੇ ਤਹਿਤ ਜਿਹੜੇ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਆਵਾਸ ਯੋਜਨਾ ਦੇ ਕਮਰੇ ਆਏ ਹੋਏ ਨੇ, ਉਹਨਾਂ ਦੇ ਪੇਮੈਂਟ ਜਿਵੇਂ ਇੱਕ ਇੱਕ ਕਿਸ਼ਤ ਪਾਤੀ ਤੇ ਕਮਰੇ ਵਿੱਚ ਵਿਚਾਲੇ ਖੜੇ ਹੈਗੇ ਨੇ ਤੇ ਉਹਨਾਂ ਦੀ ਪੇਮੈਂਟ ਨਹੀਂ ਪਾ ਪਾ ਰਹੇ ਹੈਗੇ, ਉਹ ਵੀ ਆਪਾਂ ਏਡੀਸੀ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਜਿਹੜਾ ਕਿ ਅੱਜ ਦਾ ਜਿਹੜਾ ਵਿਸ਼ਾ ਹੈਗਾ ਸੀ ਸਾਡਾ, ਅ, ਮਨੀਸ਼ਾ ਜੀ ਨੂੰ ਪੰਜਾਬ ਦੀ ਇੱਕ ਮੈਂਬਰ ਲਾਈ ਗਈ ਏ ਅ, ਨਰੇਗਾ ਮਜ਼ਦੂਰ ਏਕਤਾ ਯੂਨੀਅਨ ਦੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ। ਅ, ਸੋ ਇਸ ਪਿੰਡ ਦੇ ਵਿੱਚ ਲੰਬੀ ਢਾਬ ਦੇ ਵਿੱਚ ਮਨੀਸ਼ਾ ਜੀ ਨੂੰ ਅ, ਪੰਜਾਬ ਦੀ ਕਮੇਟੀ ਦੇ ਵਿੱਚ ਮੈਂਬਰ ਚੁਣਿਆ ਗਿਆ ਹੈ ਤੇ ਬਹੁਤ ਬਹੁਤ ਉਹਨਾਂ ਦਾ ਜਿਹੜਾ ਇੱਥੇ ਸਮਰਥਨ ਦੇਣ ਆਏ ਆ ਪਿੰਡ ਦੇ ਲੋਕ। ਆਪਣਾ ਕੀ ਨਾਮ ਹੈ ਜੀ?
ਉਧਰ ਬੁਲਾਓ।
ਧੰਨਵਾਦ। ਕੀ ਨਾਮ ਹੈ ਜੀ?
ਬਲਜੀਤ ਕੌਰ।
ਅ, ਮਨੀਸ਼ਾ ਜੀ ਨੂੰ ਇੱਕ ਪੰਜਾਬ ਦੀ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜੋ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪਿੰਡ ਦੇ ਵਿੱਚ, ਅਸੀਂ ਮਤਲਬ ਇਹਦਾ ਅ, ਸਵਾਗਤ ਕਰਨ ਲਈ ਆਏ ਹਾਂ ਤੇ ਅਸੀਂ ਇਹੀ ਚਾਹਾਂਗੇ ਵੀ ਪਿੰਡ ਵਾਲਿਆਂ ਨੂੰ ਵੀ ਕਵਾਂਗੇ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣ।
ਹੂੰ ਹੂੰ
ਪੰਜਾਬ ਏਕਤਾ ਨਰੇਗਾ ਦੇ ਜੋ ਮਤਲਬ ਆਪਣੇ ਮੈਂਬਰ ਇਹ ਬਣੇ ਆ, ਉਹਦੇ ਵਿੱਚ ਇਹ ਸਭ ਦਾ ਸਾਥ ਦੇਣ, ਬਸ ਅਸੀਂ ਇਹੀ ਕਹਾਂਗੇ। ਧੰਨਵਾਦ ਜੀ।
ਜਿਵੇਂ ਅ, ਪਿੰਡ ਦੇ ਵਿੱਚ ਕਾਫੀ ਮੁਸ਼ਕਲਾਂ ਆਉਂਦੀਆਂ ਏ, ਅ, ਨਰੇਗਾ ਨੂੰ ਲੈ ਕੇ ਪਿੰਡ ਵਿੱਚ ਕਾਫੀ ਮੁਸ਼ਕਲਾਂ ਆਉਂਦੀਆਂ ਏ, ਅੱਜ ਤੁਸੀਂ ਇੱਕ ਬੜੀ ਵੱਡੀ ਜ਼ਿੰਮੇਵਾਰੀ ਦੇ ਕੇ ਚੱਲੇ ਆ ਅ, ਤੇ ਪਿੰਡ ਦੇ ਲੋਕ ਵੀ ਜਿਹੜੇ ਇਹਨਾਂ ਦਾ ਸਮਰਥਨ ਦਿੱਤਾ ਏ, ਅ, ਲੱਗਦਾ ਵੀ ਹੁਣ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਅੱਗੇ ਤੋਂ ਜਿਹੜੀਆਂ ਕੋਈ ਮੁਸ਼ਕਲਾਂ ਆਉਂਦੀਆਂ ਆਉਣਗੀਆਂ ਜਾਂ ਨਹੀਂ?
ਹਾਂਜੀ। ਨਹੀਂ ਸਰ, ਅੱਗੇ ਤੋਂ ਕੋਈ ਮੁਸ਼ਕਲ ਨਹੀਂ ਆਉਣ ਹੋਏ- ਆਏਗੀ, ਕਿਉਂਕਿ ਇਹਨਾਂ ਨੂੰ ਆਪਾਂ ਨਾ ਮਤਲਬ ਜਿਹੜਾ ਇੱਕ ਅਹੁਦਾ ਦਿੱਤਾ ਆ, ਇਹਨਾਂ ਨੇ ਆਪ- ਸਾਡੇ ਤੱਕ ਪਹੁੰਚਾਉਣਾ ਆ।
ਹੂੰ ਹੂੰ
ਇਹ ਪਿੰਡ ਦੇ ਹੈਗੇ ਆ, ਮੇਨ ਪਿੰਡ ਦੇ ਆ, ਗਿਆਰਾਂ ਮੈਂਬਰੀ ਮੇ- ਕਮੇਟੀ ਵੀ ਬਣਨ ਜਾ ਰਹੀ ਹੈ, ਜਿੰਦੇ ਵਿੱਚ ਆਪਣੇ ਜਿਵੇਂ ਕਮਰਿਆਂ ਦੀ ਵੀ ਕੋਈ ਹੁੰਦਾ ਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੁੰਦੀ ਆ, ਉਹ ਇਹਨਾਂ ਦੇ ਦੁਆਰਾ ਹੀ ਸੋਲਵ, ਕਿਉਂਕਿ ਇਹ ਮੇਨ ਮੈਂਬਰ ਬਣ ਚੁੱਕੇ ਆ।
ਹੂੰ ਹੂੰ ਜੀ ਜੀ ਜੀ।
ਤੇ ਇਹਨਾਂ ਦੇ ਜਿਹੜੀ ਪਾਵਰ ਆਪਣੀ ਸਰਪੰਚ, ਜਿਵੇਂ ਜਿੱਦਾਂ ਕਿ ਸਰਪੰਚ ਦੀ ਪਾਵਰ ਹੁੰਦੀ ਆ, ਉਹੀ ਇਹਨਾਂ ਕੋਲ ਹੀ ਪਾਵਰ ਹੋਏਗੀ।
ਹੂੰ
ਜਿਵੇਂ ਸਰਪੰਚ ਕੰਮ ਕਰਵਾਉਂਦੇ ਆ, ਚਾਹੇ ਕਿਸੇ ਦੀ ਫਲੱਸ਼ਾਂ ਨਹੀਂ ਆਉਂਦੀਆਂ, ਚਾਹੇ ਕਿਸੇ ਦਾ ਕਮਰਾ ਰੁਕਿਆ, ਚਾਹੇ ਮਤਲਬ ਕਿਸੇ ਨੇ ਕੰਮ ਕੀਤਾ, ਪੈਸੇ ਨਹੀਂ ਆ ਰਹੇ ਨਰੇਗਾ ਦੇ, ਸਭ ਕੁਝ ਹੱਲ ਹੋਣਗੇ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਪਰਮਜੀਤ ਕੌਰ।
ਅੱਜ ਲੰਬੀ ਢਾਬ ਪਿੰਡ 'ਚ ਪਹੁੰਚੇ ਆ, ਇੱਕ ਜ਼ਿੰਮੇਵਾਰੀ ਦੇ ਕੇ ਚੱਲੇ ਆ, ਕੀ ਕਹੋਗੇ?
ਇਹ ਮਨੀਸ਼ਾ ਨੂੰ ਜਿਹੜੀ ਅਹ, ਨਰੇਗਾ ਮਜ਼ਦੂਰ ਏਕਤਾ ਯੂਨੀਅਨ ਦੇ ਕਮੇਟੀ ਮੈਂਬਰ ਚੁਣਿਆ ਹੈ, ਸਾਨੂੰ ਪੂਰਾ ਵਿਸ਼ਵਾਸ ਹੈ ਸਾਡੀ ਬੱਚੀ ਬੇਟੀ ਪੂਰਾ ਮਾਣ ਸਤਿਕਾਰ ਨਾਲ ਨਿਭਾਵੇਗੀ।
ਹੂੰ ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ।
ਪਹਿਲਾਂ ਤੋਂ ਵੀ ਕੰਮ ਕਰਦੇ ਆਉਂਦੇ ਨੇ।
ਜੀ ਜੀ, ਧੰਨਵਾਦ ਜੀ। ਸੋ ਦੱਸ ਦਈਏ ਕਿ ਮਨੀਸ਼ਾ ਜੀ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਇਸ ਪਿੰਡ ਦੀ ਜ਼ਿੰਮੇਵਾਰੀ ਦਿੱਤੀ ਗਈ ਆ, ਬੜੀ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਲਾਈ ਗਈ ਆ ਨਰੇਗਾ ਦੇ ਵਿੱਚ, ਅ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਅ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਤੇ ਤੁਹਾਨੂੰ ਜਿਹੜਾ ਰੈਂਕ ਮਿਲਿਆ ਉਹ ਇੱਕ ਵਾਰੀ ਦੱਸੋ ਜੀ।
ਮੇਰਾ ਨਾਮ ਮਨੀਸ਼ਾ ਕੌਰ, ਪਿੰਡ ਲੰਬੀ ਢਾਬ ਹੈ। ਮੈਨੂੰ ਪੰਜਾਬ ਦਾ ਮੈਂਬਰ ਚੁਣਿਆ ਗਿਆ, ਕਮੇਟੀ ਮੈਂਬਰ।
ਜੀ। ਅੱਜ ਪਿੰਡ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ, ਹਰੇਕ ਦੇ ਚਿਹਰਿਆਂ ਤੇ ਖੁਸ਼ੀ ਆ, ਕਿਉਂਕਿ ਪਹਿਲਾਂ ਕੋਈ ਨਰੇਗਾ ਦੀ ਮੁਸ਼ਕਲ ਆਉਂਦੀ ਸੀ ਤਾਂ ਕਾਫੀ ਤੁਹਾਨੂੰ ਦੂਰ ਜਾਣਾ ਪੈਂਦਾ, ਜਿਵੇਂ ਮੁਕਤਸਰ ਦੇ ਵਿੱਚ ਜਾਣਾ ਪੈਂਦਾ ਏ, ਕੋਈ ਪੰਜ ਸੱਤ ਬੰਦੇ ਵੀ ਨਾਲ ਲੈ ਕੇ ਜਾਣੇ ਪੈਂਦੇ ਸੀ, ਦਿਹਾੜੀ ਮਰਦੀ ਸੀ, ਕਿਉਂਕਿ ਕੰਮਕਾਰ ਵਾਲੇ ਨਰੇਗਾ ਵਾਲੇ ਸਾਰੇ ਕੰਮਕਾਰ ਵਾਲੇ ਹੁੰਦੇ ਆ। ਹੁਣ ਕੀ ਲੱਗਦਾ ਵੀ ਉਹਨਾਂ ਨੂੰ ਫਿਰ ਦੁਬਾਰਾ ਉੱਥੇ ਜਾਣਾ ਪਿਆ ਕਰੂਗਾ ਆਪਣਾ ਟਾਈਮ ਕੱਢ ਕੇ ਜੀ?
ਨਾ ਜੀ, ਹੁਣ ਤਾਂ ਨਹੀਂ ਜਾਣਾ।
ਹੁਣ ਕੰਮ ਇਹਨਾਂ ਦਾ ਕਰਾਓਗੇ ਪੂਰਾ ਜੀ?
ਹਾਂਜੀ, ਜ਼ਰੂਰ ਕਰਾਵਾਂਗੇ।
ਜੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ, ਕਿਉਂਕਿ ਗਿਆਰਾਂ ਮੈਂਬਰੀ ਕਮੇਟੀ ਵੀ ਤੁਸੀਂ ਬਣਾ ਰਹੇ ਆ, ਕੋਈ ਉਹ ਤੁਸੀਂ ਕਿਸ ਢੰਗ ਨਾਲ ਫਿਰ ਉਹਦਾ ਨਿਪਟਾਰਾ ਕਰੋਗੇ? ਜੇਕਰ ਕੋਈ ਪ੍ਰੋਬਲਮ ਆਉਂਦੀ ਆ ਨਰੇਗਾ ਦੇ ਵਿੱਚ, ਫਿਰ ਤੁਸੀਂ ਬੈਠ ਕੇ ਕਿਸ ਤਰ੍ਹਾਂ ਉਹਦਾ ਹੱਲ ਕਰੋਗੇ?
ਬੈਠ ਕੇ ਕਮੇਟੀਆਂ, ਜਿਹੜੀ ਗਿਆਰਾਂ ਮੈਂਬਰਾਂ ਦੀ ਕਮੇਟੀ ਬਣਾਵਾਂਗੇ, ਉਹਨਾਂ ਨਾਲ ਰਲ ਮਿਲ ਕੇ ਅਸੀਂ ਹੱਲ ਕਰਕੇ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਸਰਦਾਰ ਬਲਜਿੰਦਰ ਸਿੰਘ, ਪਿੰਡ ਸੇਲੇਵਾਲਾ, ਜ਼ਿਲ੍ਹਾ ਫਾਜ਼ਿਲਕਾ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਦਾ ਜਿਹੜਾ ਮੈਨੂੰ ਸੂਬਾ ਪ੍ਰਧਾਨ ਲਾਇਆ ਗਿਆ ਕੋਰ ਕਮੇਟੀ ਵੱਲੋਂ।
ਜੀ।
ਸੋ ਮੈਂ ਅੱਜ ਲੰਬੀ ਢਾਬ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪਹੁੰਚਿਆ ਆਪਣੀ ਪੂਰੀ ਟੀਮ ਸਮੇਤ। ਸਾਡੇ ਇਹ ਬੇਟੀ ਮਨੀਸ਼ਾ ਕੌਰ ਜੀ, ਜਿਹੜੇ ਇਹਨਾਂ ਨੂੰ ਕੋਰ ਕਮੇਟੀ ਦੇ ਪੰਜਾਬ ਦੇ ਮੈਂਬਰ ਲਾਇਆ ਗਿਆ, ਇਹਨਾਂ ਦੇ ਮਾਤਾ ਪਿਤਾ ਵੀ ਮੌਜੂਦ ਆ, ਇਹਨਾਂ ਦਾ ਪੂਰਾ ਜਿਹੜਾ ਨਰੇਗਾ ਕੰਮ ਹੈ ਸਾਰੇ ਮੌਜੂਦ ਆ ਇੱਥੇ ਤੇ ਸਭ ਤੋਂ ਪਹਿਲਾਂ ਅਸੀਂ ਲੰਬੀ ਢਾਬ ਪਿੰਡ ਨੂੰ ਵਧਾਈ ਦਿੰਦੇ ਆ, ਉਸ ਤੋਂ ਬਾਅਦ ਇਹਦੇ ਮਾਤਾ ਪਿਤਾ ਨੂੰ ਔਰ ਪੂਰੇ ਪਰਿਵਾਰ ਨੂੰ ਵਧਾਈ ਦਿੰਦੇ ਆ ਕਿ ਤੁਹਾਡੀ ਬੇਟੀ ਅੱਜ ਜਿਹੜੀ ਪੰਜਾਬ ਦੀ ਕੋਰ ਕਮੇਟੀ ਦੀ ਮੈਂਬਰ ਲਾਈ ਗਈ ਹੈ ਤੇ ਪੂਰੇ ਪੰਜਾਬ ਦੀ ਜਿਹੜੀ ਪਾਵਰ ਇਹਨਾਂ ਨੂੰ ਦਿੱਤੀ ਗਈ ਹੈ।
ਜੀ।
ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਆ ਜਸਪਾਲ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿੰਨੇ ਵੀ ਇੱਥੇ ਪਹੁੰਚੇ ਆ। ਤੇ ਮੈਂ ਵਿਸ਼ਵਾਸ ਦਿਵਾ ਕੇ ਚੱਲਿਆ ਇਹਨਾਂ ਨੂੰ ਅੱਜ, ਮੇਰਾ ਕੋਈ ਬਾਹਲੀ ਦੂਰ ਨਹੀਂ, ਨਾਲ ਹੀ ਪਿੰਡ ਸੇਲੇ ਵਾਲਾ, ਮੈਂ ਸਾਰਿਆਂ ਨੂੰ ਟੈਲੀਫੋਨ ਨੰਬਰ ਵੀ ਦੇ ਕੇ ਜਾਊਂਗਾ ਕਿ ਜਿੱਥੇ ਵੀ ਨਰੇਗਾ ਦੇ ਕੰਮ 'ਚ ਜਿੰਨੀ ਵੀ ਮੁਸ਼ਕਲ ਆਉਂਦੀ ਹੈ, ਜਦੋਂ ਮੈਨੂੰ ਮੇਰੇ ਤੱਕ ਤੁਹਾਡੀ ਗੱਲ ਪਹੁੰਚਦੀ ਹੈ, ਪਹਿਲਾਂ ਤਾਂ ਫੈਸਲਾ ਤੁਹਾਡੀ ਗਿਆਰਾਂ ਮੈਂਬਰੀ ਕਮੇਟੀ ਦਾ ਹੀ ਹੈ ਕਿ ਕਮੇਟੀ ਤੁਹਾਡੀ ਫੈਸਲਾ ਕੀ ਕਰਦੀ ਹੈ। ਜੇਕਰ ਕਮੇਟੀ ਤੋਂ ਫੈਸਲਾ ਨਹੀਂ ਹੁੰਦਾ, ਕੋਈ ਮੁਸ਼ਕਲ ਦਾ ਹੱਲ ਨਹੀਂ ਹੁੰਦਾ, ਤੇ ਕਮੇਟੀ ਮੇਰੇ ਕੋਲੇ ਉਹਦਾ ਹੱਲ ਮੁਸ਼ਕਲ ਲੈ ਕੇ ਆਉਂਦੀ ਹੈ, ਤਾਂ ਮੈਂ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਅਫਸਰ ਤੱਕ ਉਹ ਕੰਮ ਹੋਇਆ, ਡੀਸੀ ਤੱਕ ਹੋਵੇ, ਡੀਐਸਪੀ ਤੱਕ ਹੋਵੇ, ਕਿਸੇ ਨਰੇਗਾ ਕਰਮਚਾਰੀ ਬੀਡੀਓ ਸਾਹਿਬ ਤੱਕ ਹੋਵੇ, ਏਪੀਓ ਸਾਹਿਬ ਤੱਕ ਹੋਵੇ, ਸੈਕਟਰੀ ਕਿਸੇ ਤੱਕ ਵੀ ਹੋਵੇ, ਮੈਂ ਵਿਸ਼ਵਾਸ ਦਿਵਾਉਣਾ ਵੀ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਔਰ ਉਸ ਮੁਸ਼ਕਲ ਦਾ ਹੱਲ ਕਰਵਾ ਕੇ ਦਊਂ।
ਜਿਵੇਂ ਤੁਸੀਂ ਤਿੰਨ ਸੌ ਪੈਂਹਠ ਦਿਨ ਦੀ ਮੰਗ ਕਰਦੇ ਆ ਕੰਮਾਂ ਦੀ, ਸੌ ਦਿਨ ਹੀ ਦਿੱਤਾ ਜਾਂਦਾ, ਉਹਦਾ ਕੀ ਕਰਨਾ ਜੀ?
ਦੇਖੋ, ਜਿਹੜਾ ਸਾਡੇ ਨਾਲ ਸਾਡੇ ਸਮਾਜ ਨਾਲ ਹਰ ਥਾਂ ਤੇ ਵਿਤਕਰਾ ਕੀਤਾ ਜਾਂਦਾ, ਸਾਨੂੰ ਦੱਬ ਕੇ ਕੁਚਲ ਕੇ ਰੱਖਣ ਦੀ ਸਾਜ਼ਿਸ਼ ਸਾਜੀ ਜਾਂਦੀ ਹੈ ਸਰਕਾਰਾਂ ਵੱਲੋਂ, ਤਰਨਾਟ ਆਦਮੀਆਂ ਵੱਲੋਂ, ਤਰਨਾਟ ਦਾ ਬੰਦਿਆਂ ਵੱਲੋਂ। ਤੋ ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਤਿੰਨ ਸੌ ਪੈਂਹਠ ਦਿਨ ਜਿਹੜੇ ਸਾਡੇ ਕਾਫੀ ਬਜ਼ੁਰਗ ਜਿਹੜੇ ਸਾਡੇ ਅੰਕਲ ਬਜ਼ੁਰਗ ਆ ਜਾਂ ਬਜ਼ੁਰਗ ਔਰਤਾਂ ਕਾਫੀ ਜਿਹੜੀਆਂ ਉਮਰ ਦੀਆਂ ਵੱਡੀਆਂ ਹੋ ਗਈਆਂ ਤੇ ਉਹਨਾਂ ਦਾ ਜਿਹੜਾ ਨਿਰਭਰ ਸਾਰਾ ਨਰੇਗਾ ਦੇ ਕੰਮ ਤੇ ਹੀ ਰਹਿ ਗਿਆ, ਕਿਉਂਕਿ ਕਾਫੀ ਔਰਤਾਂ ਬਜ਼ੁਰਗ ਜੋੜੇ ਇਹੋ ਜਿਹੇ ਆ ਜਿਨ੍ਹਾਂ ਦੇ, ਮਾਫ ਕਰਨਾ, ਗੁੱਸਾ ਨਹੀਂ ਕਰਨਾ ਕਿਸੇ ਨੇ, ਵੀ ਧੀਆਂ ਪੁੱਤ ਵੀ ਨਹੀਂ ਪਛਾਣਦੇ, ਤੇ ਉਹਨਾਂ ਨੂੰ ਜਿਹੜੀ ਮੁਸ਼ਕਲ ਆਉਂਦੀ ਹੈ, ਜਿਹੜਾ ਉਹਨਾਂ ਦੀ ਕਮਾਈ ਦਾ ਸਾਧਨ ਹੀ ਇੱਕ ਨਰੇਗਾ ਰਹਿ ਗਿਆ ਕਿ ਉਹ ਨਰੇਗਾ 'ਚ ਕੰਮ ਕਰਕੇ ਹੀ ਰੋਟੀ ਖਾ ਸਕਦੇ ਆ, ਹੋਰ ਕਿਤੇ ਕੋਈ ਕੰਮ ਨਹੀਂ ਕਰ ਸਕਦੇ। ਤਾਂ ਸਾਡਾ ਜਿਹੜਾ ਦਿਨ ਬੇ ਦਿਨ ਕੰਮ ਘਟਾਇਆ ਜਾ ਰਿਹਾ, ਪੈਸੇ ਨਹੀਂ ਪੈਂਦੇਗੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਤੇ ਜੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਤਾਂ ਅਸੀਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੂਰਾ ਤਿੰਨ ਸੌ ਪੈਂਹਠ ਦਿਨ ਅਸੀਂ ਕੰਮ ਲੈ ਕੇ ਦੇਵਾਂਗੇ, ਕਿਉਂਕਿ ਸੌ ਦਿਨ ਨਾਲ ਜਿਹੜਾ ਸਾਡਾ ਗੁਜ਼ਾਰਾ ਨਹੀਂ ਹੁੰਦਾ ਤੇ ਸੌ ਦਿਨ ਜਿਹੜਾ ਸਾਨੂੰ ਕੰਮ ਆਉਂਦਾ ਉਹ ਵੀ ਪੂਰਾ ਨਹੀਂ ਮਿਲਦਾ। ਤੇ ਸਾਡੇ ਨਾਲ ਜਿਹੜੇ ਉੱਤੇ ਅਫਸਰ ਬੈਠੇ ਆ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਸਾਨੂੰ ਪਤਾ ਬਹੁਤ ਘੁਟਾਲੇ ਹੁੰਦੇ ਆ ਤੇ ਕਾਫੀ ਸਾਰਾ ਪੈਸਾ ਜਿਹੜਾ ਨਰੇਗਾ ਦਾ ਰਸਤੇ 'ਚ ਹੀ ਖਪਤ ਹੋ ਜਾਂਦਾ ਤੇ ਉਹ ਇਹਨਾਂ ਕੰਮਾਂ ਤਾਈਂ ਨਹੀਂ ਪਹੁੰਚਦਾ।
ਜੇ ਇਸ ਤਰ੍ਹਾਂ ਤੁਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਇਕਾਈਆਂ ਦੇ ਪ੍ਰਧਾਨ ਬਣਾ ਰਹੇ ਆ, ਕੀ ਲੱਗਦਾ ਹੁਣ ਤੁਸੀਂ ਇਸ ਤਰ੍ਹਾਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਉਹਨਾਂ ਦੇ ਸ਼ਿਕੰਜਾ ਕਸੋਗੇ?
ਬਿਲਕੁਲ ਸਕੰਜਾ ਕਸਾਂਗੇ ਜੀ। ਜੇਕਰ ਸਾਡੇ ਨਾਲ ਇਸੇ ਤਰ੍ਹਾਂ ਜਿਵੇਂ ਅੱਜ ਲੰਬੀ ਪਿੰਡ ਦੇ ਕਾਮਿਆਂ ਨੇ, ਨਰੇਗਾ ਵਾਲਿਆਂ ਨੇ ਸਾਥ ਦਿੱਤਾ, ਜੇ ਹਰ ਇੱਕ ਪਿੰਡ 'ਚ ਸਾਡਾ ਇਦਾਂ ਹੀ ਸਾਥ ਦੇਊਗਾ ਤੇ ਸਾਰੇ ਪਿੰਡਾਂ 'ਚ ਕੀ ਪੂਰੇ ਪੰਜਾਬ 'ਚ ਜਿਹੜੇ ਤੇਰਾਂ ਹਜ਼ਾਰ ਕੁੱਲ ਮੇਰੇ ਖਿਆਲ ਕਰੀਬ ਪਿੰਡ ਹੈਗੇ ਆ ਤੇ ਮੈਂ ਕੋਸ਼ਿਸ਼ ਕਰਦਾ, ਮੈਂ ਕੋਸ਼ਿਸ਼ ਵੀ ਵਾਅਦਾ ਵੀ ਹੈ ਮੈਂ ਹਰੇਕ ਪਿੰਡ 'ਚ ਜਾ ਕੇ ਇਦਾਂ ਹੀ ਕਮੇਟੀਆਂ ਬਣਾ ਕੇ ਹਰ ਇੱਕ ਪਿੰਡ ਦੇ ਨਾਗਰਿਕ ਦੀ ਗੱਲ ਸੁਣੂੰਗਾ ਔਰ ਜਿੰਨੀ ਵੀ ਉਹਨਾਂ ਕੋਲੇ ਮੁਸ਼ਕਲ ਆਉਂਦੀ ਹੈ ਮੈਂ ਸਾਰੀ ਦਾ ਹੱਲ ਕਰਵਾ ਕੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਮਨੀਸ਼ਾ ਜੀ ਨਾਲ ਦੁਬਾਰਾ ਗੱਲ ਕਰਦੇ ਹਾਂ ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ। ਮਨੀਸ਼ਾ ਜੀ, ਸਭ ਤੋਂ ਪਹਿਲਾਂ ਤੇ ਦੱਸੋ ਵੀ ਤੁਹਾਡੇ ਮੰਮੀ ਡੈਡੀ ਪਹੁੰਚੇ?
ਹਾਂਜੀ ਹਾਂਜੀ।
ਦੱਸੋ ਜੀ ਕਿੱਥੇ ਖੜੇ ਆ?
ਮੰਮਾ।
ਅੱਛਾ,
ਪਾਪਾ।
ਅੱਛਾ, ਤੁਹਾਡੀ ਉਹ ਤੁਹਾਡੇ ਮਾਤਾ ਜੀ ਆ। ਇਹਨਾਂ ਦੀ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਆ, ਕਿੰਨੀ ਕੁ ਖੁਸ਼ੀ ਅੱਜ ਇਹਨਾਂ ਦੇ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਆ। ਕੀ ਨਾਮ ਆ ਜੀ ਆਪਣਾ? ਮਾੜਾ ਉੱਚੀ ਬੋਲੋ ਜੀ।
ਕੇਂਦਰ ਕੌਰ ਜੀ।
ਕੀ ਨਾਂ ਜੀ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ। ਅੱਜ ਤੁਹਾਡੀ ਬੇਟੀ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਪਿੰਡ ਦੇ ਵਿੱਚ, ਕਿੰਨੀ ਕੁ ਖੁਸ਼ੀ ਆ ਜੀ?
ਬਹੁਤ ਜੀ ਖੁਸ਼ੀ ਹੈ ਜੀ।
ਤੇ ਹੁਣ ਤੁਸੀਂ ਵੀ ਇਹਨਾਂ ਦਾ ਸਾਥ ਦਿਓਗੇ?
ਹਾਂਜੀ, ਦੇਵਾਂਗੇ ਜੀ।
ਜੇਕਰ ਕੋਈ ਏਦਾਂ ਦੀ ਪ੍ਰੋਬਲਮ ਆਈ, ਨੀਸ਼ਾ ਜੀ ਕਹਿਣ ਵੀ ਸਾਡੇ ਮੰਮੀ ਡੈਡੀ ਤਾਂ ਖੁਸ਼ੀ ਨਹੀਂ, ਉਹ ਤਾਂ ਕਹਿੰਦੇ ਵੀ ਹੈ ਨਹੀਂ ਆਉਂਦੀ।
ਖੁਸ਼ ਹੈ ਜੀ।
ਠੀਕ ਹੈ ਜੀ।
ਹਾਂਜੀ।
ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ ਪਿੰਡ ਦੇ ਵਿੱਚ। ਸੋ ਇਹਨਾਂ ਦੇ ਪਿਤਾ ਜੀ ਵੀ ਇੱਥੇ ਮੌਜੂਦ ਆ। ਕੀ ਨਾਮ ਆ ਜੀ ਆਪਣਾ? ਕੀ ਨਾਮ?
ਬਲਕਰਨ ਸਿੰਘ।
ਅੱਜ ਤੁਹਾਡੀ ਬੇਟੀ ਨੂੰ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਕਿੰਨੇ ਕੁ ਖੁਸ਼ ਹੋ ਜੀ?
ਬਹੁਤ ਖੁਸ਼ ਹੈ ਜੀ।
ਸਭ ਤੋਂ ਜ਼ਿਆਦਾ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਨਰੇਗਾ ਨੂੰ ਲੈ ਕੇ ਮੁਸ਼ਕਲਾਂ ਆਉਂਦੀਆਂ ਏ। ਅੱਜ ਤੁਹਾਡੇ ਪਿੰਡ ਦੇ ਵਿੱਚ ਹੀ ਇੱਕ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ ਆ, ਤੁਸੀਂ ਵੀ ਹੁਣ ਇਹਨਾਂ ਦਾ ਸਾਥ ਜਿਹੜਾ ਰਲ ਮਿਲ ਕੇ ਦੇ ਕੇ ਜਿਹੜਾ ਨਰੇਗਾ ਦਾ ਕੰਮ ਵਧੀਆ ਜਿਹੜਾ ਸੁਚੱਜੇ ਢੰਗ ਨਾਲ ਚੱਲੇ, ਕਿੰਨਾ ਕੁ ਸਾਥ ਦਿਓਗੇ ਜੀ?
ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਸਾਥ ਦੇਵਾਂਗੇ ਵੀ ਜਿੰਨਾ ਪਿੰਡ ਦਾ ਕੰਮ ਆ ਸਾਰਾ ਇਹ ਕਰਨ ਤੇ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ ਸਾਡੇ ਪਿੰਡ ਦੇ ਜਿੰਨੇ ਵੀ
ਜੀ।
ਬਜ਼ੁਰਗ ਆ, ਭੈਣ ਆ, ਭਰਾ, ਉਹਨੂੰ ਕਿਸੇ ਜਾਣਾ ਨਾ ਪਵੇ, ਉਹਨਾਂ ਦਾ ਪਿੰਡ ਦੇ ਵਿੱਚ ਹੀ ਹੱਲ ਹੋਵੇ।
ਅੱਜ ਪੰਜਾਬ ਪ੍ਰਧਾਨ ਪਹੁੰਚੇ ਆ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ, ਟੀਮ ਆਈ ਆ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜੀ।
ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਭੈਣਾਂ ਸਾਡੇ ਨਾਲ ਮੌਜੂਦ ਆ। ਅ ਮਾਤਾ ਜੀ, ਪ- ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਨਸੀਬ ਕੌਰ।
ਨਸੀਬ ਕੌਰ।
ਹਾਂ ਬਹੁਤ ਕੰਮ ਕੀਤਾ ਸੀ, ਛੱਪਣਾ ਕੀਤਾ, ਸਭ ਕੀਤਾ।
ਜੀ।
ਹੁਣ ਜੇ ਸਾਥ ਨਹੀਂ ਹੁੰਦਾ, ਆਹਨੇ ਬੀਜ ਕਰਨਾ ਕੰਮ ਹੀ ਹੈ ਨਹੀਂ।
ਅੱਛਾ, ਕੌਣ ਕਹਿੰਦਾ ਜੀ?
ਆ ਕਹਿੰਦੇ ਪਿੰਡ ਆ ਜੇ ਕਰਨ ਵਾਲੇ ਮਾੜੇ ਕਹਿੰਦੇ, ਇਹ ਬੀਜ ਦਾ ਕੰਮ ਹੀ ਹੈ ਨਹੀਂ, ਜੇ ਜੇ ਆਪ ਹੀ ਕਹਿੰਦੇ।
ਹੁਣ ਕੰਮ ਚੱਲ ਰਿਹਾ ਵਧੀਆ ਜੀ?
ਹੁਣ ਤਾਂ ਚੱਲੇ ਹੀ ਨਹੀਂ।
ਚੱਲਿਆ ਨਹੀਂ। ਹੁਣ ਮਾਤਾ ਜੀ, ਹੁਣ ਵਿਸ਼ਵਾਸ ਹੈਗਾ ਵੀ ਚੱਲ ਪਊਗਾ?
ਵਿਸ਼ਵਾਸ ਤਾਂ ਹੈਗਾ, ਤਾਂ ਤਾਂ ਆਏ ਹਾਂ।
ਕਿਉਂਕਿ ਪਿੰਡ ਦੇ ਵਿੱਚ ਜ਼ਿੰਮੇਵਾਰੀ ਮਿਲ ਗਈ, ਇੱਕ ਘਰ ਛੱਡ ਕੇ ਦੂਜੇ ਘਰ ਤੁਸੀਂ ਜਾ ਕੇ ਪ੍ਰੋਬਲਮ ਦੱਸਦੇ ਨਹੀਂ।
ਹਾਂਜੀ, ਇਹ ਤਾਂ ਹੈ, ਦੱਸਾਂਗੇ। ਆਹ ਬੇਟੀ ਸਾਡੀ ਪੋਤੀ ਹੈ ਮੇਰੀ।
ਜੀ ਜੀ ਜੀ।
ਹੈ, ਇਹ ਇਹ ਮੂਹਰੇ ਲੱਗੇ, ਅਸੀਂ ਹੋਰ ਕੀ ਭਾਲਦੇ ਹਾਂ।
ਪਿੱਛੇ ਆ, ਠੀਕ ਆ। ਬਹੁਤ ਬਹੁਤ ਧੰਨਵਾਦ ਮਾਤਾ ਜੀ। ਅ, ਹੋਰ ਵੀ ਸਾਡੇ ਨਾਲ ਪਿੰਡ ਦੇ ਹੀ ਅ, ਜਿਹੜੇ ਇਹਨਾਂ ਦੇ ਅ, ਲੋਕ ਜਿਹੜੇ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਆ ਜੀ?
ਹਰਪ੍ਰੀਤ ਕੌਰ ਹੈ ਜੀ, ਪਿੰਡ ਲੰਬੀ ਢਾਬ ਦੇ ਰਹਿਣ ਵਾਲੇ।
ਲੰਬੀ ਢਾਬ ਤੋਂ, ਇਸੇ ਪਿੰਡ ਤੋਂ ਜੀ?
ਹਾਂਜੀ ਹਾਂਜੀ।
ਅ, ਪਿੰਡ ਦੇ ਵਿੱਚ ਨਰੇਗਾ ਦੀਆਂ ਜੇ ਮੁਸ਼ਕਲ ਆਉਂਦੀਆਂ ਸੀ, ਅੱਜ ਪਿੰਡ 'ਚ ਜ਼ਿੰਮੇਵਾਰੀ ਮਿਲ ਗਈ ਹੈ, ਕਿੰਨੇ ਕੁ ਖੁਸ਼ ਆ ਜੀ?
ਅਸੀਂ ਸਰ ਬਹੁਤ ਖੁਸ਼ ਹੈਗੇ, ਕਿਉਂਕਿ ਸਾਨੂੰ ਅੱਜ ਪਿੰਡ ਦਾ ਅਹੁਦਾ ਮਿਲ ਗਿਆ, ਕਿਸੇ ਦੀ ਮਿਹਨਤ ਕਰਨ ਦੀ ਨਹੀਂ ਲੋੜ ਪੈ ਰਹੀ, ਕਿਉਂਕਿ ਸਾਡੇ ਕੋਲੇ ਹੱਲ ਹੈ ਜੀ। ਠੀਕ ਹੈ ਜੀ, ਸਾਡੀ ਜੋ ਵੀ ਬਣੂਗੀ, ਜੋ ਵੀ ਉਨੀ ਕੀ ਗੱਲ ਹੋਊਗੀ, ਅਸੀਂ ਕੁੜੀ ਦੇ ਨਾਲ ਰਲ ਕੇ ਸਾਥ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਅ, ਹੋਰ ਵੀ ਸਾਡੇ ਇੱਥੇ ਅ, ਜਿਵੇਂ ਨਰੇਗਾ ਨੂੰ ਲੈ ਕੇ ਮੁਸ਼ਕਲਾਂ ਆਉਂਦੀਆਂ ਏ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ।
ਆਜੋ ਆਜੋ ਮਾਤਾ, ਦੱਸੋ ਗੱਲ, ਦੱਸੋ ਗੱਲ ਦੱਸੋ, ਟੈਨਸ਼ਨ ਨਹੀਂ।
ਕੀ ਨਾਮ ਹੈ ਜੀ ਆਪਣਾ, ਕੀ ਨਾਮ?
ਗੁਰਮੇਲ ਕੌਰ ਹੈ ਜੀ।
ਅ, ਨਰੇਗਾ ਦਾ ਕੰਮ ਕਰਦੇ ਜੀ?
ਹਾਂਜੀ, ਕਰਦੇ ਆ।
ਬਣਿਆ ਕਾਰਡ?
ਹਾਂਜੀ, ਕਾਰਡ ਵੀ ਬਣਿਆ ਜੀ, ਤੇ ਕਮਰੇ ਆਏ ਸੀ ਨਰੇਗਾ ਦੇ ਜੀ, ਤੇ ਸਾਡੇ ਤਾਂ ਛੱਤਾਂ ਹੈ ਨੇ, ਨਿੱਕੇ ਨਿੱਕੇ ਬੱਚੇ ਸਾਡੇ ਤਾਂ, ਤੇ ਬਾਹਰ ਹੀ ਬੈਠੇ ਰਹਿੰਦੇ ਮੀਂਹ 'ਚ ਜੀ।
ਨਹੀਂ, ਤੁਹਾਡਾ ਕਮਰਾ ਆਇਆ ਸੀਗਾ ਜੀ?
ਹਾਂਜੀ।
ਤੇ ਪਾਇਆ ਨਹੀਂ?
ਨਾ ਜੀ, ਪਾਇਆ ਨਹੀਂ, ਉਵੇਂ ਖੜਾ ਅੱਧ ਵਿਚਾਲੇ ਜੀ।
ਕਮਰਾ ਆਇਆ ਸੀ ਜਾਂ ਨਹੀਂ ਆਇਆ?
ਆਇਆ ਸੀ ਜੀ, ਕਮਰਾ ਆਇਆ ਜੀ।
ਪੈਸੇ ਨਹੀਂ ਆਏ?
ਤੀਹ ਹਜ਼ਾਰ ਦੀ ਇੱਕ ਕਿਸ਼ਤ ਪਾਤੀ ਜੀ, ਮੁੜ ਕੇ ਕਿਸ਼ਤ ਹੀ ਨਹੀਂ ਪਾਈ, ਤਿੰਨ ਮਹੀਨੇ ਹੋ ਗਏ ਘਰ ਢਾਏ ਨੂੰ।
ਕਿੰਨਾ ਟਾਈਮ ਹੋ ਗਿਆ ਜੀ?
ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ, ਅ, ਤੀਹ ਹਜ਼ਾਰ ਆਇਆ ਸੀ?
ਹਾਂਜੀ।
ਉਸ ਤੋਂ ਬਾਅਦ ਤੁਸੀਂ ਜਿਵੇਂ ਵੀਡੀਓ ਦਫ਼ਤਰ ਜਾਂ ਹੋਰ ਏਡੀਸੀ ਸਾਹਿਬ ਨੂੰ ਮਿਲੇ ਆ?
ਨਹੀਂ ਜੀ, ਗਏ ਨਹੀਂ ਅਸੀਂ।
ਫਿਰ ਤੁਸੀਂ ਵੀ ਜਾਣਾ ਸੀ।
ਤੇ ਉਹ ਸਾਨੂੰ ਨਰੇਗਾ ਵਾਲਾ ਜਿਹੜੇ ਨੇ ਅਮ, ਗ੍ਰਾਂਟ ਦਵਾਈਆਂ ਸੀ, ਤੇ ਉਹ ਕਹਿੰਦਾ ਕਿ ਆ ਜਾਣਗੇ, ਆ ਜਾਣਗੇ, ਤੇ ਪੈਸੇ ਪੈਂਦੇ ਹੀ ਨਹੀਂ ਜੀ। ਤੇ ਹੁਣ ਸਾਡੇ ਤਾਂ ਬੱਚੇ ਮੀਂਹ 'ਚ ਬੈਠੇ ਰਹਿੰਦੇ ਬਾਹਰ, ਕਮਰਾ ਤਾਂ ਢਾਤਾ ਸੀ।
ਤੀਹ ਹਜ਼ਾਰ ਰੁਪਏ ਉਹ ਮਿਲਿਆ, ਉਸ ਤੋਂ ਬਾਅਦ ਮਿਲੇ ਨਹੀਂ?
ਨਾ ਜੀ, ਕੁਛ ਨਹੀਂ ਮਿਲਿਆ ਉਦੋਂ ਬਾਅਦ।
ਤੇ ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਤਾਂ ਸਖਤੀ ਬੜੀ ਸੀ, ਕਹਿੰਦੀ ਬਦਲਾਅ ਆਇਆ।
ਤੇ ਬਦਲਾਅ ਤਾਂ ਆਇਆ ਹੀ ਆ ਜੀ, ਆਪੇ ਬਦਲਾਅ ਆਇਆ। ਹੁਣ ਜੇ ਗੜੇ ਆ ਗਏ ਤਾਂ ਬੱਚੇ ਮਰ ਜਾਣਗੇ, ਤੇ ਬਸ ਬਦਲਾਅ ਆ ਹੀ ਗਿਆ।
ਇਹਨੂੰ ਬਦਲਾਅ ਕਹਿੰਦੇ ਆ?
ਇਸੇ ਨੂੰ ਹੀ ਕਹਿਣੇ ਆ, ਹੋਰ ਕਾਸ ਨੂੰ ਕਹਿਣੇ ਆ?
ਆਹ ਨਰੇਗਾ ਦੇ ਵਿੱਚ ਬੜੀਆਂ ਮੁਸ਼ਕਲਾਂ ਆ ਰਹੀਆਂ ਕਈਆਂ ਦੇ, ਜਿਵੇਂ ਕਮਰੇ ਆਏ ਸੀ, ਜਿਵੇਂ ਇਹਨਾਂ ਨੇ ਕਿਹਾ, ਇਹ ਮਾਤਾ ਜੀ ਨੇ ਕਿ ਤੀਹ ਹਜ਼ਾਰ ਰੁਪਈਆ, ਉਹ ਤੋਂ ਬਾਅਦ ਪੈਸੇ ਨਹੀਂ ਆਏ। ਅ, ਹੋਰ ਵੀ ਅ, ਹੋ ਇੱਥੇ ਕਈਆਂ ਨੂੰ ਮੁਸ਼ਕਲ ਆਈਆਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਨਹੀਂ ਜੀ।
ਮਾਤਾ ਜੀ, ਕੀ ਨਾਮ ਆ?
ਮੇਰਾ ਜਸਵੀਰ ਕੌਰ ਆ ਜੀ।
ਜਸਵੀਰ ਕੌਰ।
ਹਾਂਜੀ।
ਇਹ ਨਰੇਗਾ ਦਾ ਕੰਮ ਕਰਦੇ ਆ?
ਕਰਦੇ ਜੀ।
ਤੇ ਕੋਈ ਇਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜੀ?
ਕੋਈ ਨਹੀਂ, ਕੋਈ ਨਹੀਂ ਜੀ।
ਨਹੀਂ ਆਉਂਦੀ?
ਨਹੀਂ ਜੀ।
ਇਹ ਤੁਸੀਂ ਕੰਮ ਤੇ ਜਾਂਦੇ ਕਿ ਘਰੇ ਬੈਠੇ ਰਹੇ ਨੇ?
ਨਹੀਂ, ਜਾਂਦੇ ਆ।
ਜਾਂਦੇ ਆ ਜੀ।
ਹਾਂਜੀ।
ਠੀਕ ਆ ਜੀ, ਧੰਨਵਾਦ। ਪਿੰਡ ਲੰਬੀ ਢਾਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਖੜਾ ਨਹੀਂ ਜਾਂਦਾ, ਗੱਲ ਕਰੋ ਫਿਰ ਭੈਣ ਜੀ।
ਕੀ ਨਾਮ ਹੈ ਜੀ ਆਪਣਾ ਮਾਤਾ ਜੀ?
ਜਸਵੀਰ ਕੌਰ।
ਜਸਵੀਰ ਕੌਰ।
ਹਾਂ, ਤੇ ਮੇਰੇ ਘਰ ਵਾਲੇ ਦੇ ਨਾਂ ਕਮਰਾ ਆਇਆ ਸੀਗਾ ਤੇ ਉਹ ਮੁੱਕ ਗਿਆ।
ਜੀ,
ਹੁਣ ਸਾਨੂੰ ਪਹਿਲਾਂ ਤਾਂ ਤੀਹ ਹਜ਼ਾਰ ਰੁਪਈਆ ਆਇਆ, ਉਹ ਸਾਨੂੰ ਦਿੰਦੇ ਨਹੀਂ ਕਿ ਉਹਦੇ ਨਾਂ ਤੇ ਆਇਆ ਤੇ ਸਾਤੋਂ ਕਾਗਜ਼ ਪੱਤਰ ਬਣਾ ਕੇ ਤੇ ਉਹਨਾਂ ਨੇ ਰੱਖ ਲਏ, ਤੇ ਹੁਣ ਕਾਗਜ਼ ਵੀ ਨੱਪ ਲਏ, ਤੇ ਹੁਣ ਸਾਨੂੰ ਕੋਈ ਨਿਆਂ ਨਹੀਂ ਦਿੰਦੇ।
ਕਿੰਨਾਂ ਨੇ ਰੱਖ ਲਿਆ ਜੀ?
ਉਹ ਨੀਟਾ ਆ ਜਿਹੜਾ ਉੱਥੇ ਵੀਡੀਓ ਦਫ਼ਤਰ, ਉਹਨੇ ਰੱਖ ਲਏ ਸਾਤੋਂ, ਸਾਰਾ ਕੁਝ ਬਣਵਾ ਲਿਆ ਉਹਨੇ, ਤੇ ਬਣਵਾ ਕੇ ਹੁਣਾਂ ਦਾ ਕਾਗਜ਼ ਹੈ ਨਹੀਂ ਮੇਰੇ ਕੋਲ।
ਹੁਣ ਕਹਿੰਦਾ ਕਾਗਜ਼ ਨਹੀਂ।
ਹਾਂ, ਗੁਆਚ ਗਿਆ। ਹਾਂ, ਤੇ ਹੁਣ ਫਿਰ ਉਹ ਕੀ ਹੱਲ ਹੋਊਗਾ ਉਹਦਾ?
ਤੁਹਾਡਾ ਕਮਰਾ ਆਇਆ ਤੇ ਤੀਹ ਹਜ਼ਾਰ ਆਇਆ?
ਹਾਂ, ਤੀਹ ਹਜ਼ਾਰ ਆਇਆ ਪਿਆ ਤੇ ਕੱਢ- ਨਿਕਲਦਾ ਨਹੀਂ ਕਿ ਉਹ ਮੇਰੇ ਘਰ ਵਾਲਾ ਮੌਤ ਹੋ ਗਈ ਉਹਦੀ, ਤੇ ਉਹ ਹੁਣ ਮੇਰੇ ਨਾਂ ਤੇ ਕਾਗਜ਼ ਬਣਵਾ ਤੇ ਸਾਰਾ ਕੁਝ ਕਰ ਲਿਆ।
ਹੂੰ
ਉਹ ਕਹਿੰਦੇ ਪਹਿਲਾਂ ਤਾਂ ਤੇ ਸਹੀ ਆ ਕਾਗਜ਼, ਤੇ ਹੁਣ ਉਹ ਕਾਗਜ਼ਾਂ ਦੇ ਸਾਥ ਗਵਾਚ ਹੀ ਗਏ।
ਅੱਛਾ, ਉਹ ਕਹਿੰਦੇ ਗਵਾਚ ਗਿਆ।
ਹਾਂ।
ਤੇ ਇਹਦਾ ਮਤਲਬ ਹੁਣ ਤੁਹਾਨੂੰ ਪੈਸੇ ਨਹੀਂ ਮਿਲਦੇ?
ਨਹੀਂ ਮਿਲੇਗੀ।
ਵੀ ਮਿਲਣਗੇ ਜਾਂ ਨਹੀਂ?
ਉਹ ਸਾਨੂੰ ਕਿ ਸਾਨੂੰ ਤਾਂ ਆਖ ਦਿੰਦੇ ਮਿਲਣਗੇ, ਵੀ ਜਦੋਂ ਉੱਤੋਂ ਆਏ ਆ ਹੈ ਵੀ ਤੇਰੇ ਨਾਂ ਤੇ ਆਉਣਗੇ ਆ ਮਿਲਣਗੇ, ਤੇ ਮੇਰੇ ਨਾਂ ਤੇ ਸਾਰੇ ਕਾਗਜ਼ ਬਣਾ ਲਏ।
ਹੂੰ
ਤੇ ਹੁਣ ਜੇ ਅਸੀਂ ਜਾਣਾ, ਮੇਰਾ ਮੁੰਡਾ ਹੈਗਾ ਛੋਟਾ ਜਿਹਾ, ਤੇ ਉਹ ਜਾਂਦਾ ਵਿਚਾਰਾ, ਤੇ ਜਾ ਕੇ ਤੇ ਉਹਨੂੰ ਆਖ ਦਿੰਦੇ ਗਵਾਚ ਗਏ।
ਠੀਕ ਹੈ ਜੀ। ਹੁਣ ਤੁਹਾਡੇ ਪਿੰਡ ਦੇ ਵਿੱਚ ਇੱਕ ਜ਼ਿੰਮੇਵਾਰੀ ਦਿੱਤੀ ਬੜੀ ਵੱਡੀ ਅਮ ਮਨੀਸ਼ਾ ਜੀ ਨੂੰ, ਤੇ ਕਿੰਨੀ ਕੁ ਖੁਸ਼ੀ ਆ ਜੀ, ਕਿਉਂਕਿ ਇਹਨਾਂ ਨੇ ਸਾਰਾ ਕੰਮ ਲੈ ਕੇ
ਅੱਛਾ। ਹਾਂ, ਬਹੁਤ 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 ਬਾਲੀ ਸਾਨੂੰ ਖੁਸ਼ੀ ਹੈ।
ਹੁਣ ਜੋ ਵੀ ਤੁਹਾਡੇ ਕੰਮ ਕਾਰ ਆ, ਇਹਨਾਂ ਨੇ ਲੈ ਕੇ ਆਉਣੇ ਆ ਜੀ।
ਕੋਈ ਗੱਲ ਨਹੀਂ ਜੀ, ਅਸੀਂ ਤਾਂ ਇਸੇ ਕੋਲੇ ਹੀ ਜਾਣਾ, ਇਹ ਗਾਂ ਤੁਹਾਡੇ ਕੋਲੇ ਪਹੁੰਚਾਓ।
ਦੇਵੋਗੇ ਸਾਥ ਇਹਨਾਂ ਦਾ ਜੀ?
ਹਾਂ ਹਾਂ, ਦੇਾਂਗੇ।
ਧੰਨਵਾਦ ਮਾਤਾ ਜੀ। ਪਿੰਡ ਲੰਬੀ ਢਾ- ਢਾਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬੜੀ ਅ, ਲੰਬੀ ਢਾਬ ਦੇ ਵਿੱਚ ਪਿੰਡ 'ਚ ਜ਼ਿੰਮੇਵਾਰੀ ਦਿੱਤੀ ਗਈ ਆ, ਤਾਂ ਜ਼ਿੰਮੇਵਾਰੀ ਨੂੰ ਲੈ ਕੇ ਅੱਜ ਇੱਥੇ ਪਿੰਡ ਦੇ ਵਿੱਚ ਬੜਾ ਵੱਡਾ ਇਕੱਠ ਸੀਗਾ। ਅ, ਨਰੇਗਾ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਪੰਜਾਬ, ਇਹਨਾਂ ਦੀ ਮੀਟਿੰਗ ਇੱਥੇ ਹੋਈ ਆ। ਕੀ ਨਾਮ ਆ ਜੀ?
ਮੇਰਾ ਨਾਮ ਬੇਅੰਤ ਸਿੰਘ, ਪਿੰਡ ਲੰਬੀ ਢਾਬ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਇਸੇ ਪਿੰਡ ਦਾ ਜੀ?
ਹਾਂਜੀ ਹਾਂਜੀ।
ਪਿੰਡ 'ਚ ਜ਼ਿੰਮੇਵਾਰੀ ਦਿੱਤੀ ਗਈ ਆ, ਤੁਸੀਂ ਵੀ ਪਹੁੰਚੇ ਆ, ਗੱਲਾਂ ਬਾਤਾਂ ਸਾਰੀਆਂ ਸੁਣੀਆਂ, ਕੀ ਕਹਿਣਾ ਚਾਹੋਗੇ?
ਅਮ ਵੇਖੋ ਸਰ, ਆਪਣਾ ਜਿਹੜਾ ਹੁਣ ਮੇਟ ਆ ਇਸ ਟਾਈਮ ਨਰੇਗਾ ਵਰਕਰ ਯੂਨੀਅਨ ਆਪਣਾ ਜਿਹੜਾ ਮੇਟ ਕੰਮ ਕਰ ਰਿਹਾ ਇਸ ਟਾਈਮ, ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜੋ ਕਮਰੇ ਆਏ ਸੀ ਆਨਲਾਈਨ, ਜਿਹੜੇ ਫਾਰਮ ਭਰੇ ਜਾਣੇ ਸੀ, ਉਹ ਸਾਰਿਆਂ ਦੇ ਭਰੇ ਜਾਣੇ ਸੀ, ਕਿਉਂਕਿ ਮੇਟ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਵੀ ਉਹ ਸਾਰੇ ਪਿੰਡ ਦਾ ਜਿਹੜਾ ਵਿਕਾਸ ਕਰੇ।
ਜੀ।
ਉਹਨਾਂ ਨੇ ਕੀ ਕੀਤਾ, ਉਹ ਆਮ ਵਾਲਿਆਂ ਦਾ ਬੰਦਾ ਇਹਨਾਂ ਨੇ ਆਪ ਰੱਖਿਆ ਹੋਇਆ ਤੇ ਉਹਨਾਂ ਨੇ ਆਪਦੇ ਮੇਨ ਮੇਨ ਬੰਦਿਆਂ ਦੇ ਜਿਹੜੇ ਆਨਲਾਈਨ ਫਾਰਮ ਕੀਤੇ ਆ ਤੇ ਜਿਹੜੇ ਬਹੁਤ ਘਰ ਆ ਜਿਹੜੇ ਵੀ ਇਸ ਚੀਜ਼ ਤੋਂ ਜਿਹੜੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਂਝੇ ਹੋ ਚੁੱਕੇ ਆ। ਠੀਕ ਹੈ ਨਾ?
ਤੇ ਹੁਣ ਤੁਹਾਡੇ ਪਿੰਡ 'ਚ ਜ਼ਿੰਮੇਵਾਰੀ ਮਿਲ ਗਈ ਆ ਤੇ ਤੁਸੀਂ ਇਹਨਾਂ ਦਾ ਸਾਥ ਦਿਓਗੇ ਤਾਂ ਹੁਣ ਕੰਮ ਕਰਦੀ ਤਾਂ ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਰਹਿਣੀ।
ਹਾਂਜੀ ਹਾਂਜੀ, ਇਹਨਾਂ ਦਾ ਅਸੀਂ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬੇਟੀ ਸਾਡੀ, ਤੇ ਇਹਦਾ ਅਸੀਂ ਨਾਲ ਸਾਰੇ ਰਲ ਮਿਲ ਕੇ ਸਹਿਯੋਗ ਦੇਵਾਂਗੇ।
ਠੀਕ ਹੈ ਜੀ, ਧੰਨਵਾਦ। ਅ, ਸੋ ਪਿੰਡ ਲੰਬੀ ਢਾਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਧਰਮਸ਼ਾਲਾ ਦੇ ਵਿੱਚ ਬੜਾ ਵੱਡਾ ਇਕੱਠ ਕੀਤਾ ਗਿਆ ਸੀ। ਪਿੰਡ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਪੰਜਾਬ ਪ੍ਰਧਾਨ ਪਹੁੰਚੇ ਆ ਇੱਥੇ, ਅ, ਫਾਜ਼ਿਲਕਾ ਜ਼ਿਲ੍ਹੇ ਤੋਂ ਪ੍ਰਧਾਨ ਪਹੁੰਚੇ ਆ, ਹੋਰ ਵੱਖ-ਵੱਖ ਇਕਾਈਆਂ ਦੇ ਪ੍ਰਧਾਨ ਪਹੁੰਚੇ ਆ। ਅ, ਦੱਸ ਦਈਏ ਦੁਬਾਰਾ ਕਿ ਨਰੇਗਾ ਮਜ਼ਦੂਰ ਏਕਤਾ ਯੂਨੀਅਨ ਪੰਜਾਬ ਯੂਨੀਅਨ ਦੀ ਮੀਟਿੰਗ ਹੋਈ ਅੱਜ ਇੱਥੇ, ਬੜੀ ਵੱਡੀ ਮੀਟਿੰਗ ਕੀਤੀ ਗਈ ਆ ਅ, ਪਿੰਡ ਲੰਬੀ ਢਾਬ ਦੇ ਵਿੱਚ। ਤਾਂ ਜ਼ਿੰਮੇਵਾਰੀ ਦੇ ਕੇ ਚੱਲੇ ਆ ਪੰਜਾਬ ਪ੍ਰਧਾਨ ਜੀ ਅੱਜ ਇੱਥੇ। ਸੋ ਇਹਨਾਂ ਦਾ ਕਹਿਣਾ ਹੈ ਕਿ ਅੱਗੇ ਤੋਂ ਜਿਹੜੀਆਂ ਮੁਸ਼ਕਲਾਂ ਇਸ ਪਿੰਡ ਵਿੱਚ ਆ ਰਹੀਆਂ ਏ, ਤਾਂ ਹੁਣ ਇਸ ਪਿੰਡ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਨਹੀਂ ਆਉਣ ਦੇਵਾਂਗੇ ਤੇ ਰਲ ਮਿਲ ਕੇ ਜਿਹੜਾ ਕੰਮ ਅਸੀਂ ਉਹ ਆਪਦਾ ਚਲਾਵਾਂਗੇ। ਕੈਮਰਾਮੈਨ ਅ, ਰਾਜਪਾਲ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
DELHI CRIME NATIONAL NEWS, ਨਜ਼ਰ ਸਭ ਪਰ।